ਪਹਿਲੇ ਮੁੰਡੇ ਨੇ ਕੁੜੀ ਦੀਆਂ ਅੱਖਾਂ ਦੇ ਵਿੱਚ ਲਾਲ ਮਿਰਚ ਪਾ ਦਿੱਤੀ। ਫਿਰ ਮੁੰਡੇ ਨੇ ਕੁੜੀ ਦੇ ਪ੍ਰਾਈਵੇਟ ਪਾਰਟ ਦੇ ਵਿੱਚ ਵੀ ਲਾਲ ਮਿਰਚਾਂ ਪਾ ਦਿੱਤੀਆਂ। ਉਸ ਤੋਂ ਬਾਅਦ ਕੁੜੀ ਦੇ ਮੂੰਹ ਦੇ ਵਿੱਚ ਲਾਲ ਮਿਰਚਾਂ ਪਾ ਕੇ ਉੱਤੋਂ ਦੀ FeviKwik ਦੇ ਨਾਲ ਕੁੜੀ ਦਾ ਮੂੰਹ ਬੰਦ ਕਰ ਦਿੱਤਾ। ਦੋਸਤੋ, ਅੱਜ ਦੇ ਕੇਸ ਵਿੱਚ ਇੱਕ ਮੁੰਡੇ ਨੇ ਆਪਣੀ ਹੀ ਗਰਲਫ੍ਰੈਂਡ ਦੇ ਨਾਲ ਹੈਵਾਨੀਅਤ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਤਾਂ ਪਲੀਜ਼ ਬੱਚੇ ਇਸ ਵੀਡੀਓ ਤੋਂ ਦੂਰ ਰਹਿਣ, ਬੱਚਿਆਂ ਵਾਸਤੇ ਬਿਲਕੁਲ ਨਹੀਂ ਹੈਗੀ ਵੀਡੀਓ ਇਹ। ਦੋਸਤੋ, ਟਾਈਮ ਨਾ ਵੇਸਟ ਕਰਦੇ ਚੱਲਦੇ ਹਾਂ ਅੱਜ ਦੇ ਸਿੱਧੇ ਹੀ ਕੇਸ ਵੱਲ। ਸਾਹਮਣੇ ਜਿਸ ਮੁੰਡੇ ਤੁਸੀਂ ਫੋਟੋ ਦੇਖ ਰਹੇ ਹੋ, ਇਸ ਮੁੰਡੇ ਦਾ ਨਾਮ ਸੀਗਾ ayan pathan। ਇਹ MP ਦੇ ਗੁਨਾ ਸ਼ਹਿਰ ਦੇ ਵਿੱਚ ਆਪਣੀ ਮਾਂ ਦੇ ਨਾਲ ਰਹਿ ਰਿਹਾ ਸੀ, ਕਿਉਂਕਿ ਇਹਦਾ ਫਾਦਰ ਸਾਹਿਬ ਹੈ ਨਹੀਂ ਸੀਗਾ। ਇਹ ਉਸ ਮਕਾਨ ਦੇ ਵਿੱਚ ਇਕੱਲੇ ਰਹਿੰਦੇ ਸੀਗੇ। ਤਾਂ ਬਿਲਕੁਲ ਇਹਦੇ ਨਾਲ ਦੇ ਗੁਆਂਢ ਦੇ ਵਿੱਚ ਹੀ ਇੱਕ ਮਕਾਨ ਸੀ, ਜਿੱਥੇ ਇੱਕ ਲੇਡੀ ਆਪਣੀ ਕੁੜੀ ਦੇ ਨਾਲ ਰਹਿੰਦੀ ਸੀ, ਉਹਦਾ ਵੀ ਘਰ ਵਾਲਾ ਹੈ ਨਹੀਂ ਸੀਗਾ। ਮਤਲਬ ਕਿ ਦੋਨਾਂ ਵਿੱਚ ਇੱਕ ਚੀਜ਼ ਸਿਮਿਲਰ ਸੀਗੀ, ਪਿਓ ਦੋਨਾਂ ਦੇ ਹੈ ਨਹੀਂ ਸੀਗੇ ਤੇ ਸਿਰਫ ਮਾਵਾਂ ਸੀਗੀਆਂ। ਦੋਨੇ ਆਪਣੇ ਅਲੱਗ-ਅਲੱਗ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਜਿਹੜਾ ਆਯਾਨ ਨਾਮ ਦਾ ਇਹ ਮੁੰਡਾ ਸੀਗਾ, ਇਹ ਆਪਣੇ ਘਰ ਦੀ ਬਹੁਤ ਹੀ ਵਿਗੜੀ ਔਲਾਦ ਸੀ, ਕਿਉਂਕਿ ਕੱਲਾ-ਕੱਲਾ ਮੁੰਡਾ ਸੀਗਾ ਤੇ ਇਹਦੇ ਸਿਰ ਦੇ ਉੱਤੇ ਪਿਓ ਦਾ ਸਾਇਆ ਹੈ ਨਹੀਂ ਸੀ, ਜਿਹਦੇ ਕਰਕੇ ਇਹ ਨਸ਼ਿਆਂ ਪੱਤਿਆਂ ਦੇ ਵਿੱਚ ਬਹੁਤ ਰਹਿੰਦਾ ਸੀਗਾ ਤੇ ਦੂਸਰੇ ਨੰਬਰ ਤੇ ਬਾਹਰੋਂ ਦੀ ਨਸ਼ਾ ਕਰਕੇ ਆਪਣੀ ਮਾਂ ਤੱਕ ਨੂੰ ਕੁੱਟਦਾ ਹੁੰਦਾ ਸੀਗਾ। ਤੇ ਇਹਦੇ ਆਸੇ-ਪਾਸੇ ਦੇ ਮੁਹੱਲੇ ਦੇ ਵਿੱਚ ਬਹੁਤ ਜ਼ਿਆਦਾ ਲਾਂਭੇ ਆਉਂਦੇ ਸੀ, ਕਦੀ ਕਿਸੇ ਦੀਆਂ ਕੁੜੀਆਂ ਛੇੜ ਦਿੰਦਾ ਸੀਗਾ, ਕਦੀ ਕਿਸੇ ਦੀ ਚੋਰੀ ਚਕਾਰੀ ਦੇ ਵੀ ਕੇਸ ਇੱਥੇ ਪੈਂਦੇ ਰਹਿੰਦੇ ਸੀਗੇ। ਇਹ ਇੰਨਾ ਕੁ ਜ਼ਿਆਦਾ ਵਿਗੜਿਆ ਸੀਗਾ, ਮੁਹੱਲੇ ਵਾਲੇ ਵੀ ਇਹਦੇ ਤੋਂ ਪਰੇਸ਼ਾਨ ਸੀਗੇ, ਬਟ ਫਿਰ ਵੀ ਇਹਦੇ ਤੇ ਕੋਈ ਵੀ ਸਟ੍ਰਿਕਟ ਐਕਸ਼ਨ ਨਹੀਂ ਸੀ ਲਿਆ ਗਿਆ। ਤੇ ਉਸ ਤੋਂ ਬਾਅਦ ਜਿਹੜੀ ਨਾਲ ਦੇ ਗੁਆਂਢ ਦੇ ਵਿੱਚ ਕੁੜੀ ਰਹਿੰਦੀ ਸੀਗੀ, ਉਹ ਬਿਲਕੁਲ ਇਹਦੀ ਉਮਰ ਦੀ ਹੀ ਸੀਗੀ। ਕੁੜੀ ਦਾ ਨਾਮ ਅਸੀਂ ਇੱਥੇ ਮੈਂਸ਼ਨ ਨਹੀਂ ਕਰਾਂਗੇ, ਹਿਡਨ ਰੱਖਾਂਗੇ, ਕਿਉਂਕਿ ਕੁੜੀ ਦੀ ਪਹਿਚਾਣ ਹਿਡਨ ਰੱਖਣੀ ਜ਼ਰੂਰੀ ਆ। ਉਸ ਤੋਂ ਬਾਅਦ ayan pathan ਨੇ ਉਸ ਕੁੜੀ ਨੂੰ ਛੇੜਨਾ ਸ਼ੁਰੂ ਕਰ ਦਿੱਤਾ। ਜਿੱਦਾਂ ਹੀ ਇਹਨੇ ਲੰਘਦੇ ਵੜਦੇ ਨੇ ਦੇਖਣਾ, ਉਹ ਦਰਵਾਜ਼ੇ 'ਚ ਖੜੀ ਹੋਣੀ ਆ, ਇਹਨੇ ਹੈਲੋ ਹਾਈ ਕਰਦੇ, ਹੌਲੀ ਹੌਲੀ ਹੈਲੋ ਹਾਈ ਕਰਦੇ ਕਰਦੇ ਇਹਨਾਂ ਦੋਨਾਂ ਦੀ ਆਪਸ ਦੇ ਵਿੱਚ ਗੱਲਬਾਤ ਹੋਣੀ ਸ਼ੁਰੂ ਹੋ ਗਈ। ਹੁਣ ayan pathan ਸੀਗਾ, ਉਹਨੂੰ ਪਤਾ ਵੀ ਕੁੜੀ ਦੇ ਸਿਰ ਦੇ ਉੱਤੇ ਪਿਓ ਦਾ ਸਾਇਆ ਹੈ ਨਹੀਂਗਾ, ਜਿਹਦੇ ਕਰਕੇ ਇਹਦੇ ਵਾਸਤੇ ਬਹੁਤ ਅਹਿਸਾਨ ਸੀਗਾ। ਇਹ ਉਹਦੇ ਘਰ ਦੇ ਵਿੱਚ ਵੀ ਆਣਾ ਜਾਣਾ ਸ਼ੁਰੂ ਕਰ ਦਿੱਤਾ। ਹੁਣ ਜਿਹੜੀ ਕੁੜੀ ਦੀ ਮਾਂ ਸੀਗੀ, ਉਹਨੂੰ ਪਤਾ ਲੱਗ ਗਿਆ ਸੀਗਾ ਵੀ ਇਹ ਮੁੰਡਾ ਮੇਰੀ ਕੁੜੀ ਦੇ ਮਗਰ ਆ, ਪਰ ਉਹ ਕੁਝ ਕਰ ਨਹੀਂ ਸਕਦੀ, ਕਿਉਂਕਿ ਉਹ ਕਿਸੇ ਤੋਂ ਡਰਦਾ ਨਹੀਂ ਸੀਗਾ ਤੇ ਜੋ ਉਹਦੇ ਹੱਥ ਆਉਂਦਾ ਸੀਗਾ ਉਹ ਚੱਕ ਕੇ ਮਾਰਦਾ ਸੀਗਾ, ਕਿਉਂਕਿ ਕੁੜੀ ਦੀ ਮਾਂ ਨੂੰ ਵੀ ਪਤਾ ਸੀਗਾ ਇਹ ਆਪਣੀ ਮਾਂ ਤੱਕ ਨੂੰ ਵੀ ਕੁੱਟਦਾ ਹੁੰਦਾ ਆ। ਤੇ ਕੁੜੀ ਦੀ ਮਾਂ ਆਪਣੀ ਕੁੜੀ ਨੂੰ ਲੈ ਕੇ ਸ਼ਿਵਪੁਰੀ ਚਲ ਗਈ ਤਾਂ ਕਿ ਮੁੰਡਾ ਉੱਥੇ ਨਾ ਆ ਸਕੇ। ਬਟ ਹੁਣ ਕੁੜੀ ਸੀਗੀ, ਉਹ ਵੀ ਆਪਣੇ ਉਸ ਬੁਆਏਫ੍ਰੈਂਡ ਦੇ ਪਿਆਰ ਦੇ ਵਿੱਚ ਇੰਨੀ ਕੁ ਜ਼ਿਆਦਾ ਪਾਗਲ ਹੋਈ ਪਈ ਸੀ, ਉਹਨੂੰ ਬਿਲਕੁਲ ਡਰ ਨਹੀਂ ਸੀਗਾ ਵੀ ਮੇਰੀ ਮਾਂ ਦੇ ਉੱਤੇ ਕੀ ਅਸਰ ਪਊਗਾ, ਸਾਡੇ ਤੇ ਪੁੱਠਾ ਐਕਸ਼ਨ ਕੀ ਹੋ ਸਕਦਾ। ਹੁਣ ਕੁੜੀ ਆਪਣੀ ਮਾਂ ਨੂੰ ਸ਼ਿਵਪੁਰੀ ਕੱਲੀ ਨੂੰ ਛੱਡ ਕੇ ਵਾਪਸ ਕੱਲੀ ਆਪਣੇ ਬੁਆਏਫ੍ਰੈਂਡ ਦੇ ਘਰ, ਯਾਨੀ ਕਿ ayan pathan ਦੇ ਘਰ ਇੱਕ ਮਹੀਨਾ ਰਹੀ। ਬਟ ਇਸ ਇੱਕ ਮਹੀਨੇ ਦੇ ਵਿੱਚ ਉਸ ਕੁੜੀ ਦੇ ਨਾਲ ਉਹ ਹੋਣ ਵਾਲਾ ਸੀਗਾ ਜੋ ਤੁਸੀਂ ਸੋਚ ਵੀ ਨਹੀਂ ਸਕਦੇ।
ਹੁਣ ਉਹ ਕੁੜੀ ਇੰਨੀ ਕੁ ਦਿਮਾਗ ਤੋਂ ਪਾਗਲ ਸੀਗੀ, ਉਹਨੂੰ ਪਤਾ ਵੀ ਸੀਗਾ ਵੀ ਉਹਦਾ ਬੁਆਏਫ੍ਰੈਂਡ ਆਲਰੇਡੀ ਪਹਿਲਾਂ ਵੀ ਉਹਨੂੰ ਕਿੰਨੀ ਵਾਰ ਕੁੱਟ ਚੁੱਕਿਆ ਸੀਗਾ, ਬਟ ਉਹ ਕੁੜੀ ਨੂੰ ਉਹਦੀ ਆਦਤ ਪੈ ਚੁੱਕੀ ਸੀਗੀ। ਉਹ ਕਹਿੰਦੀ ਸੀ ਮੈਨੂੰ ਪਿਆਰ ਹੀ ਬਹੁਤ ਜ਼ਿਆਦਾ ਕਰਦੀ ਹੈ, ਜਿਹਦੇ ਕਰਕੇ ਉਹ ਆਪਣੀ ਮਾਂ ਨੂੰ ਵੀ ਛੱਡ ਕੇ ਇਸ ਸੰਕੀ ਬੁਆਏਫ੍ਰੈਂਡ ਦੇ ਕੋਲ ਆ ਗਈ। ਉਸ ਤੋਂ ਬਾਅਦ ਵੀ ਜਿਹੜਾ ayan pathan ਸੀਗਾ, ਉਹਦਾ ਦਿਮਾਗ ਇੰਨਾ ਕੁ ਜ਼ਿਆਦਾ ਪਾਗਲ ਸੀਗਾ, ਉਹ ਰੁਕਿਆ ਨਹੀਂ ਇੱਥੇ ਵੀ। ਤੇ ਫਿਰ ਟਾਈਮ ਆ ਗਿਆ 17 ਅਪ੍ਰੈਲ ਦਾ। ਉਸ ਦਿਨ ਉਹਨੇ ਇੱਕ ਬੈਲਟ ਲੈ ਕੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੀ ਗਰਲਫ੍ਰੈਂਡ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਉਹਦਾ ਕੁੱਟ-ਕੁੱਟ ਕੇ ਬਹੁਤ ਬੁਰਾ ਹਾਲ ਕਰ ਦਿੱਤਾ। ਉਹਦੇ ਨਾਲ ਜ਼ਬਰਦਸਤੀ ਗਲਤ ਰਿਲੇਸ਼ਨ ਵੀ ਬਣਾਇਆ ਉਸਦੇ ਨਾਲ। ਉਸ ਤੋਂ ਬਾਅਦ ਉਹਦੇ ਦਿਮਾਗ ਦੇ ਵਿੱਚ ਪਤਾ ਨਹੀਂ ਐਸਾ ਕੀ ਆਇਆ, ਉਹਨੇ ਲਾਲ ਮਿਰਚਾਂ ਲੈ ਕੇ ਕੁੜੀ ਦੀਆਂ ਅੱਖਾਂ ਦੇ ਵਿੱਚ ਪਾ ਦਿੱਤੀਆਂ। ਉਸ ਤੋਂ ਬਾਅਦ ਉਹੀ ਲਾਲ ਮਿਰਚਾਂ ਕੁੜੀ ਦੇ ਮੂੰਹ ਦੇ ਵਿੱਚ ਭਰ ਕੇ ਉਹਦੇ ਮੂੰਹ ਦੇ ਉੱਤੇ FeviKwik ਲਗਾ ਦਿੱਤੀ। ਉਸ ਦੀ ਵੀ ਓਰੀਜਨਲ ਫੋਟੋ ਤੁਹਾਨੂੰ ਮੈਂ ਦਿਖਾ ਦੂੰਗਾ। ਉਸ ਤੋਂ ਬਾਅਦ ਇੱਥੇ ਵੀ ਨਹੀਂ ਰੁਕਿਆ, ਫਿਰ ਉਹਨੇ ਕੁੜੀ ਦੇ ਪ੍ਰਾਈਵੇਟ ਪਾਰਟ ਦੇ ਵਿੱਚ ਵੀ ਲਾਲ ਮਿਰਚਾਂ ਪਾ ਕੇ ਕੁੜੀ ਨੂੰ ਕਿੰਨੀ ਦੇਰ ਤੱਕ ਟੌਰਚਰ ਕੀਤਾ। ਉਹ ਓਨਾ ਦੇਰ ਤੱਕ ਨਹੀਂ ਰੁਕਿਆ ਜਦੋਂ ਕੁੜੀ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਨਹੀਂ ਹੋ ਗਈ। ਤਾਂ ਫਿਰ ayan pathan ਦੀ ਮਾਂ ਉੱਪਰ ਜਾ ਕੇ ਜਦੋਂ ਦੇਖਿਆ ਵੀ ਉਹ ਕੁੜੀ ਦੇ ਨਾਲ ਬਹੁਤ ਗਲਤ ਕੰਮ ਕਰਦਾ ਪਿਆ, ਫਿਰ ਉਹਨੇ ਕੁੜੀ ਨੂੰ ਚੋਰੀ ਉਸ ਤੋਂ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ। ਤੇ ਜਦੋਂ ਕੁੜੀ ਹਸਪੀਟਲ ਪਹੁੰਚੀ ਤਾਂ ਉਸ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀਗੀ। ਇਸ ਕੇਸ ਦੀਆਂ ਕੁਝ ਫੋਟੋਆਂ ਕੁਝ ਜ਼ਿਆਦਾ ਗ੍ਰਾਫਿਕਲ ਆ, ਜਿਹਦੇ ਕਰਕੇ ਮੈਂ ਇੱਥੇ ਨਹੀਂ ਦਿਖਾ ਸਕਦਾ। ਇਸ ਕਰਕੇ ਤੁਸੀਂ ਇੰਸਟਾਗ੍ਰਾਮ ਦੇ ਉੱਤੇ ਮੈਨੂੰ ਮੈਸੇਜ ਕਰਕੇ ਵੀ ਲੈ ਸਕਦੇ ਆ, ਬਾਕੀ ਮੈਂ ਸਟੋਰੀ ਤੇ ਵੀ ਲਗਾ ਦੂੰਗਾ। ਤਾਂ ਉਸ ਤੋਂ ਬਾਅਦ ਜਦੋਂ ਪੁਲਿਸ ਵਾਲੇ ਆਏ, ਪੁਲਿਸ ਵਾਲਿਆਂ ਨੇ ਜਾ ਕੇ ਉੱਥੇ ਦੇਖਿਆ ਵੀ ਕੁੜੀ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ। ਤਾਂ ਫਿਰ ਜਦੋਂ ਕੁੜੀ ਦੇ ਬਿਆਨ ਲਿੱਤੇ ਗਏ, ਕੁੜੀ ਨੇ ਖੁਦ ਦੱਸਿਆ ਵੀ ਉਹਨੇ ਜ਼ਬਰਦਸਤੀ ਮੈਨੂੰ ਪੂਰਾ ਇੱਕ ਮਹੀਨਾ ਟੌਰਚਰ ਕੀਤਾ, ਮੇਰੇ ਨਾਲ ਉਹ ਜ਼ਬਰਦਸਤੀ ਗਲਤ ਕੰਮ ਵੀ ਕਰਦਾ ਰਿਹਾ। ਉਸ ਤੋਂ ਬਾਅਦ 17 ਅਪ੍ਰੈਲ ਨੂੰ ਇਹਨੇ ਮੇਰੇ ਨਾਲ ਆਹ ਕੰਮ ਕੀਤਾ ਵੀ ਅੱਖਾਂ ਦੇ ਵਿੱਚ ਵੀ ਮੇਰੇ ਮੂੰਹ ਦੇ ਉੱਤੇ ਮਿਰਚ ਪਾ ਕੇ ਉੱਤੋਂ ਦੀ FeviKwik ਦੇ ਨਾਲ ਮੇਰਾ ਮੂੰਹ ਬੰਦ ਕਰ ਦਿੱਤਾ। ਮੈਂ ਬੜੀ ਮੁਸ਼ਕਿਲ ਦੇ ਨਾਲ ਬਚ ਕੇ ਆਈ ਹਾਂ, ਪਲੀਜ਼ ਮੈਨੂੰ ਇਹਦੇ ਤੋਂ ਬਚਾਓ। ਤਾਂ ਫਿਰ ਪੁਲਿਸ ਵਾਲਿਆਂ ਨੇ ਕੁੜੀ ਦੇ ਬਿਆਨ ਲੈਣ ਤੋਂ ਬਾਅਦ ayan pathan ਨੂੰ ਉਹਦੇ ਘਰੋਂ ਦੀ ਅਰੈਸਟ ਕਰ ਲਿੱਤਾ। ਉਹਦੀ ਤੁਸੀਂ ਆਹ ਫੋਟੋ ਵੀ ਦੇਖ ਸਕਦੇ ਆ। ਉਸ ਤੋਂ ਬਾਅਦ ਪੁਲਿਸ ਨੇ ਉਸ ਮੁੰਡੇ ਦੇ ਉੱਤੇ ਬਹੁਤ ਤਗੜਾ ਐਕਸ਼ਨ ਲਿਆ। ਉਹਨਾਂ ਨੇ ਉਹਨੂੰ ਜੇਲ੍ਹ ਦੇ ਵਿੱਚ ਸੁੱਟ ਕੇ ਉਹਦਾ ਜਿਹੜਾ ਘਰ ਸੀਗਾ ਉਹਦੇ ਉੱਤੇ ਬੁਲਡੋਜ਼ਰ ਫੇਰ ਕੇ ਉਹਦਾ ਪੂਰਾ ਘਰ ਤੋੜ ਦਿੱਤਾ। ਬਟ ਉੱਥੇ ਉਹਦੀ ਮਾਂ ਦਾ ਬਿਆਨ ਸੀਗਾ ਵੀ ਇਹ ਘਰ ਨਾਲ ਆਪਣੇ ਘਰ ਵਾਲੇ ਦੀ ਮਿਹਨਤ ਦੇ ਨਾਲ ਪੈਸੇ ਜੋ ਉਹਦੇ ਨਾਲ ਘਰ ਬਣਾਇਆ ਸੀਗਾ। ayan pathan ਨੇ ਤਾਂ ਘਰ ਦੇ ਵਿੱਚ ਲਿਆ ਕੇ ਮੈਨੂੰ ਕਦੀ ਜ਼ਿੰਦਗੀ 'ਚ 100 ਰੁਪਇਆ ਵੀ ਨਹੀਂ ਦਿੱਤਾ। ਮੈਂ ਆਪਣੇ ਘਰ ਦੇ ਵਿੱਚ ਰਾਜੀ ਖੁਸ਼ੀ ਇਕੱਲੀ ਰਹਿ ਸਕਦੀ ਹਾਂ, ਮੁੰਡੇ ਨੂੰ ਜਿਹੜੀ ਮਰਜ਼ੀ ਸਜ਼ਾ ਦਿਓ, ਪਰ ਮੈਨੂੰ ਮੇਰਾ ਘਰ ਬਣਾ ਕੇ ਦਿਓ। ਪਰ ਇੱਥੇ ਮੈਨੂੰ ਵੀ ਇੱਕ ਚੀਜ਼ ਇਹ ਗਲਤ ਲੱਗੀ, ਸਾਰਾ ਕਸੂਰ ਤਾਂ ਮੁੰਡੇ ਦਾ ਸੀਗਾ ਤੇ ਕੁੜੀ ਦਾ ਸੀਗਾ, ਬਟ ਇਹਦੇ ਵਿੱਚ ayan pathan ਦੀ ਮਾਂ ਦਾ ਕੋਈ ਕਸੂਰ ਨਹੀਂ ਸੀ, ਜਿਹਦਾ ਉਹਦੀ ਮਿਹਨਤ ਦੇ ਨਾਲ ਬਣਾਇਆ ਘਰ ਤੋੜ ਦਿੱਤਾ। ਬਾਕੀ ਹੁਣ ਇਹਦੇ ਤੇ ਤੁਹਾਡਾ ਕੀ ਵਿਊ ਆ, ਕੀ ਰਾਏ ਆ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖ ਕੇ ਦੱਸਿਓ। ਤੇ ਬਾਕੀ ਮੇਰੀ ਸਾਰੀਆਂ ਭੈਣਾਂ ਨੂੰ ਸਲਾਹ ਇੱਕੋ ਹੈਗੀ ਆ ਵੀ ਤੁਸੀਂ ਵੀ ਐਦਾਂ ਦੇ ਲਫੰਗਿਆਂ ਮੁੰਡਿਆਂ ਦੇ ਮਗਰ ਬਹੁਤ ਛੇਤੀ ਲੱਗ ਜਾਂਦੀਆਂ, ਵੀ ਤੁਹਾਨੂੰ ਲੱਗਦਾ ਵੀ ਇਸ ਮੁੰਡੇ ਤੋਂ ਆਸੇ-ਪਾਸੇ ਦੇ ਮੁਹੱਲੇ ਵਾਲੇ ਡਰਦੇ ਆ, ਕੁਝ ਵੀ ਕਰ ਸਕਦਾ ਆ, ਬਹੁਤ ਦਲੇਰ ਆ, ਬਟ ਇੱਦਾਂ ਦੇ ਮੁੰਡੇ ਹੁੰਦੇ ਦਿਮਾਗ ਤੋਂ ਸੰਕੀ ਆ।
ਬਟ ਜਦੋਂ ਉਹ ਬਾਹਰਲਾ ਗੁੱਸਾ ਕਿਸੇ ਦੇ ਚੜਿਆ ਹੋਵੇ, ਘਰ ਆ ਕੇ ਆਪਣੇ ਘਰ ਵਾਲੀਆਂ ਤੇ ਵੀ ਲਾਹੁੰਦੇ ਹੁੰਦੇ ਆ, ਗਰਲਫ੍ਰੈਂਡ ਦੇ ਉੱਤੇ ਵੀ ਲਾਹੁੰਦੇ ਹੁੰਦੇ ਆ, ਆਪਣੇ ਮਾਂ ਪਿਓ ਤੇ ਵੀ ਲਾਹੁੰਦੇ ਹੁੰਦੇ ਆ। ਤਾਂ ਪਲੀਜ਼ ਐਦਾਂ ਦੇ ਮੁੰਡਿਆਂ ਤੋਂ ਦੂਰ ਰਿਹਾ ਕਰੋ। ਅਗਰ ਤੁਹਾਨੂੰ ਕੋਈ ਲੱਗਦਾ ਤੰਗ ਕਰਦਾ ਤਾਂ ਪਲੀਜ਼ ਪਹਿਲੇ ਪੁਲਿਸ ਨੂੰ ਇਨਫੋਰਮ ਕਰੋ, ਤਾਂ ਆਪਣੇ ਮਾਂ ਪਿਓ ਨੂੰ ਜ਼ਰੂਰ ਦੱਸੋ। ਹਮੇਸ਼ਾ ਮਾਂ ਪਿਓ ਗਲਤ ਨਹੀਂ ਹੁੰਦੇ। ਕੁੜੀਆਂ ਬਹੁਤ ਸੋਚਦੀਆਂ ਵੀ ਮਾਂ ਪਿਓ ਸਾਡੇ ਉੱਤੇ ਸਟ੍ਰਿਕਟ ਐਕਸ਼ਨ ਲੈਂਦੇ ਆ, ਸਾਨੂੰ ਘਰੋਂ ਬਾਹਰ ਨਹੀਂ ਨਿਕਲਣ ਦਿੰਦੇ, ਬਟ ਬਾਹਰਲਾ ਜ਼ਮਾਨਾ ਹੀ ਇਦਾਂ ਦਾ ਆ। ਮੁੰਡੇ ਅੱਜ ਕੱਲ੍ਹ ਦੇ ਬਹੁਤ ਹੀ ਦਿਮਾਗ ਤੋਂ ਪੈਦਲ ਹੋ ਚੁੱਕੇ ਆ, ਉਹਨਾਂ ਨੂੰ ਹੋਰ ਕੁਝ ਨਹੀਂ ਦਿਸਦਾ। ਉਹ ਆਪਣੇ ਮਾਂ ਪਿਓ ਦੀ ਵੀ ਨਹੀਂ ਸੁਣਦੇ, ਹੋਰ ਕਿਸੇ ਦੀ ਵੀ ਨਹੀਂ ਸੁਣਦੇ। ਉਹ ਬਿਨਾਂ ਸੋਚੇ ਸਮਝੇ ਬਹੁਤ ਤਗੜੇ ਤਗੜੇ ਕਾਂਡ ਕਰ ਦਿੰਦੇ ਆ, ਕਿਉਂਕਿ ਇਦਾਂ ਦੇ ਕੇਸ ਇੱਕ ਨਹੀਂ, ਬਹੁਤ ਹਜ਼ਾਰਾਂ ਕੇਸ ਆ। ਕੁੜੀਆਂ ਮੁੰਡਿਆਂ ਦੇ ਚੱਕਰਾਂ ਵਿੱਚ ਫਸ ਜਾਂਦੀਆਂ ਆ, ਪਰ ਮੁੰਡਾ ਕੁੜੀ ਦੇ ਉੱਤੇ ਦਬਾਅ ਪਾ ਕੇ, ਬਲੈਕਮੇਲ ਕਰ ਕਰਕੇ ਉਹਨਾਂ ਨੂੰ ਆਪਣੇ ਨਾਲ ਧੱਕੇ ਨਾਲ ਰੱਖਦਾ ਤੇ ਫਿਜ਼ੀਕਲ ਰਿਲੇਸ਼ਨ ਬਣਾਉਂਦਾ ਆ। ਤਾਂ ਪਲੀਜ਼ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਕਿ ਜੇ ਕੁੜੀਆਂ ਇਸ ਕੇਸ ਨੂੰ ਦੇਖਣਗੀਆਂ ਤਾਂ ਸ਼ਾਇਦ ਉਹ ਅਵੇਅਰ ਹੋ ਜਾਣਗੀਆਂ। ਸ਼ਾਇਦ ਹੋ ਸਕਦਾ ਕਿਸੇ ਦੇ ਨਾਲ ਆਲਰੇਡੀ ਇਦਾਂ ਦਾ ਕਾਂਡ ਹੁੰਦਾ ਵੀ ਹੋਵੇ। ਤਾਂ ਪਲੀਜ਼ ਇਹੀ ਬੇਨਤੀ ਆ ਵੀ ਵੀਡੀਓ ਨੂੰ ਸ਼ੇਅਰ ਕਰਿਓ। ਬਾਕੀ ਆਪਣੇ ਭਰਾ ਨੂੰ ਫੋਲੋ ਕਰਨਾ ਨਾ ਭੁੱਲਿਓ। ਇਦਾਂ ਦੇ ਹੋਰ ਬਹੁਤ ਸਾਰੇ ਕੇਸ ਮੈਂ ਲੈ ਕੇ ਆ ਰਿਹਾ ਤੁਹਾਡੇ ਨਾਲ। ਆਪਣੇ ਭਰਾ ਦੇ ਨਾਲ ਜੁੜੇ ਰਹੋ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।